ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈ। ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਸ਼ਾਮ ਦਾ ਟਾਈਮ ਆ ਤੇ ਹੁਣ ਆਪਾਂ ਪੱਠੇ ਵੱਢਣ ਚੱਲੇ ਆ। ਆਪਾਂ ਪੱਠੇ ਵੱਢਣ ਚੱਲੇ ਆ, ਉਹ ਰੇਹੜੀ ਤੇ ਆਪਾਂ ਪੱਠੇ ਲੱਦ ਕੇ ਲਿਆਵਾਂਗੇ। ਉਹ ਦੇਖੋ, ਉਹ ਵਾਲੀ ਰੇਹੜੀ ਤੇ। ਤੇ ਆਪਾਂ ਚੱਲਦੇ ਹਾਂ ਹੁਣ ਪੱਠੇ ਵੱਢਣ। ਘਰੋਂ ਬਾਹਰ ਕੱਢ ਲਈ ਆਪਾਂ ਰੇਹੜੀ ਤੇ ਦੋ ਅੱਗੇ ਆਪਾਂ ਚੱਲਦੇ ਹਾਂ ਖੇਤ। ਆਪਾਂ ਗੇਟ ਗੇਟ ਬੰਦ ਕਰ ਦਈਏ। ਗੇਟ ਆਪਾਂ ਕਰਤਾ ਹੁਣ ਬੰਦ। ਅੱਗੇ ਆਪਾਂ ਚੱਲਦੇ ਹਾਂ ਹੁਣ ਖੇਤ। ਉਹ ਦੇਖੋ, ਉਹ ਮੇਰਾ ਛੋਟਾ ਭਰਾ ਤੇ ਇੱਕ ਮੇਰਾ ਵੱਡਾ ਭਰਾ ਮੂਹਰੇ। ਆਪਾਂ ਖੇਤ ਆ ਗਏ। ਆਹ ਵਾਲੇ ਪੱਠੇ ਵੱਢਣੇ ਆਪਾਂ, ਆਹ ਵਾਲੀ ਆਪਣੀ ਜਵਾਰ ਆ, ਆਹ ਵਾਲੇ ਪੱਠੇ ਵੱਢਣੇ। ਉਹ ਦੇਖੋ, ਪੰਗੇ ਲੈਂਦੇ ਜਾਂਦੇ ਆ, ਅੱਗਾ ਚਕਾਈ ਜਾਂਦੇ ਆ ਰੇਹੜੀ ਦਾ। ਆ ਦੇਖੋ, ਆਹ ਵਾਲਾ ਵਾਢਾ ਲਾਇਆ ਵੀ ਆਪਣਾ। ਤੇ ਆਹ ਦੇਖੋ, ਆਹ ਆਪਣੀ ਦੂਜੀ ਜਵਾਰ ਆ, ਇਹ ਛੋਟੀ ਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਇਹ ਛੋਟੀ ਆ ਜਵਾਰ ਇਹ। ਤੇ ਆਹ ਦੇਖੋ, ਆਸੇ ਪਾਸੇ ਸੱਠਾ ਹੀ ਸੱਠਾ ਲੱਗਿਆ ਹੋਇਆ। ਆਹ ਮੇਰਾ ਭਰਾ ਬੈਠਾ ਇੱਥੇ ਛੋਟਾ, ਤੇ ਆਪਾਂ ਪੱਠੇ ਵੱਢਦੇ ਹਾਂ ਹੁਣ। ਪੱਠੇ ਵੱਢਣੇ ਮੇਰੇ ਵੱਡੇ ਭਰਾ ਨੇ ਸ਼ੁਰੂ ਕਰਤੇ ਆ ਤੇ ਆਪਾਂ ਥੋੜ੍ਹੇ ਪੱਠੇ ਵੱਢਣੇ ਹੁੰਦੇ ਆ ਕਿਉਂਕਿ ਆਪਣੇ ਕੋਲ ਪਸ਼ੂ ਚਾਰਾ। ਤੇ ਉਹ ਦੇਖੋ, ਮੇਰਾ ਛੋਟਾ ਭਰਾ ਰੇਹੜੀ ਦਾ ਅੱਗਾ ਚੁਕਾਇਆ ਬੈਠਾ, ਚੁਕਾਈ ਬੈਠਾ। ਉਹ ਦੇਖ ਲਓ, ਪੰਗੇ ਲਈ ਜਾਂਦਾ ਉਹ ਰੇਹੜੀਆਂ। ਤੇ ਆਪਾਂ ਪੱਠੇ ਅੱਧੇ ਵੱਢ ਲਏ ਆ, ਥੋੜ੍ਹੇ ਜਿਹੇ ਰਹਿ ਗਏ ਪੱਠੇ। ਆ ਦੇਖ ਸਕਦੇ ਹੋ ਤੁਸੀਂ, ਥੋੜ੍ਹੇ ਜਿਹੇ ਰਹਿ ਗਏ ਪੱਠੇ। ਉਹ ਮੇਰਾ ਛੋਟਾ ਭਰਾ ਲੱਦੀ ਜਾਂਦਾ ਤੇ ਉਹ ਮੇਰਾ ਪਿੱਛੇ ਤਾਇਆ ਬੈਠਾ। ਥੋੜ੍ਹੇ ਰਹਿ ਗਏ ਪੱਠੇ, ਆਹ ਦੇਖ ਸਕਦੇ ਹੋ ਤੁਸੀਂ। ਪੱਠੇ ਵੱਢ ਤੇ ਆਪਾਂ, ਇੰਨੇ ਕੁ ਪੱਠੇ ਵੱਢਣੇ ਸੀ। ਦੇਖ ਸਕਦੇ ਹੋ, ਪੱਠੇ ਆਪਾਂ ਸਾਰੇ ਵੱਢ ਤੇ, ਹੁਣ ਆਪਾਂ ਲੱਦਦੇ ਹਾਂ ਪੱਠੇ। ਉਹ ਮੇਰਾ ਵੱਡਾ ਭਰਾ ਲੱਦੀ ਜਾਂਦਾ ਹੁਣ, ਉਹਨੇ ਰੇਹੜੀ 'ਚ ਸਿੱਟ ਤੇ ਪੱਠੇ। ਉਹ ਮੇਰਾ ਛੋਟਾ ਭਰਾ ਲੱਦੀ ਜਾਂਦਾ ਹੁਣ। ਪਿੱਛੇ ਕਿਹੜਾ ਇੱਕ ਮੇਰਾ ਛੋਟਾ ਭਰਾ ਲਈ ਜਾਂਦਾ ਤੇ ਉਹਨੇ ਵੀ ਰੇਹੜੀ 'ਚ ਸਿੱਟ ਤੇ। ਤੇ ਹੁਣ ਮੈਂ ਲਈ ਆਉਣਾ ਪੱਠੇ।
ਉਹ ਚੱਕ ਲਏ ਆਪਾਂ ਸੱਥਰੀ। ਹੁਣ ਮੈਂ ਲਈ ਜਾਵਾਂ ਪੱਠੇ, ਆਪਾਂ ਰੇਹੜੀ 'ਤੇ ਰੱਖ ਦਿੰਦੇ ਹਾਂ ਪੱਠੇ। ਦੇਖ ਸਕਦੇ ਹਾਂ ਰੇਹੜੀ 'ਚ ਆਪਾਂ ਪੱਠੇ ਰੱਖਤੇ ਤੇ ਆਪਾਂ ਹੋਰ ਢੇਰੀ ਚੱਕ ਕੇ ਲਿਆਈ ਜਾਂਦੇ ਹਾਂ। ਤੇ ਆਪਾਂ ਹੁਣ ਪੱਠੇ ਵੱਢ ਲਏ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਆਪਾਂ ਰੇਹੜੀ ਤੋਰ ਲਈਏ ਖੇਤੋਂ। ਤੇ ਉਹ ਆ ਗਿਆ ਆਪਣਾ ਅੱਗੇ ਘਰ। ਆ ਦੇਖ ਸਕਦੇ ਹੋ ਆਪਾਂ ਘਰੇ ਆ ਗਏ, ਘਰੇ ਵਾੜ ਲਈ ਰੇਹੜੀ। ਆਪਾਂ ਟੋਕਾ ਆਪਣਾ ਆ ਰਿਹਾ ਇੰਜਣ, ਆ ਦੇਖੋ ਆਹ ਇੰਜਣ ਤੇ ਆ ਟੋਕਾ। ਤੇ ਆਪਾਂ ਰੇਹੜੀ ਇੱਥੋਂ ਬੈਕ ਕਰਕੇ ਲਾ ਦਿੰਦੇ ਹਾਂ ਟੋਕੇ ਦਾ, ਤਾਂ ਜੋ ਪੱਠੇ ਕੁਤਰ ਗਏ ਆਪਾਂ। ਤੇ ਆਹ ਆਪਣਾ ਸ਼ਰੀਂਹ ਲਾਇਆ ਹੋਇਆ ਇੱਥੇ, ਛੋਟਾ ਜਿਹਾ ਦਰਖਤ ਸ਼ਰੀਂਹ ਦਾ ਲਾਇਆ ਹੋਇਆ। ਤੇ ਹੁਣ ਆਪਾਂ ਉਹ ਕਰਦੇ ਹਾਂ, ਹੁਣ ਆਪਾਂ ਪੱਲੀ ਵਿਛਾਉਂਦੇ ਹਾਂ ਤੇ ਪੱਠੇ ਕੁਤਰਨੇ ਆ। ਪੱਲੀ ਵਿਛਾਤੀ ਆ ਹੁਣ ਆਪਾਂ। ਹੁਣ ਆਪਾਂ ਕਰਦੇ ਹਾਂ ਪੱਠੇ ਕੁਤਰਦੇ ਹਾਂ। ਤੇ ਮੇਰਾ ਵੱਡਾ ਭਰਾ ਹੁਣ ਇੰਜਣ ਨੂੰ ਗੇੜਾ ਪਾਉਂਦਾ, ਵੇਖ ਲਓ ਉਹ ਗੇੜਾ ਪਾਉਂਦਾ ਹੁਣ। ਹੁਣ ਇੰਜਣ ਸਟਾਰਟ ਕਰਤਾ ਤੇ ਹੁਣ ਉਹ ਪੱਠੇ ਕੁਤਰਦਾ। ਪੱਠੇ ਕੁਤਰਨਾ ਸ਼ੁਰੂ ਕਰਤੇ ਆ, ਉਹ ਥੱਲੇ ਆਈ ਜਾਂਦੇ ਆ ਪੱਠੇ। ਉਹ ਦੇਖ ਲਓ ਆਈ ਜਾਂਦੇ ਪੱਠੇ ਸਾਰੇ, ਆਪਣਾ ਇੰਜਣ ਚੱਲੀ ਜਾਂਦਾ। ਆਹ ਦੇਖੋ ਉੱਤੋਂ ਰੇਹੜੀ ਤੋਂ ਆਪਾਂ ਚੱਕ ਚੱਕ ਕੇ ਪੱਠੇ ਉੱਥੇ ਟੋਕੇ 'ਤੇ ਲਾਈ ਜਾਂਦੇ ਆ। ਤੇ ਉਹ ਆਪਣੇ ਪਸ਼ੂ ਦੇਖ ਸਕਦੇ ਹੋ ਸਾਹਮਣੇ, ਉਹ ਵੇਖ ਲਓ ਮੱਝ ਖੜੀ ਉਰਲੇ ਪਾਸੇ ਆਪਣੀ। ਤੇ ਆਹ ਥੋੜ੍ਹੇ ਪੱਠੇ ਰਹਿ ਗਏ ਵੱਢਣ ਵਾਲੇ, ਕੁਤਰਨ ਵਾਲੇ ਸੱਚ, ਸੋਰੀ, ਕੁਤਰਨ ਵਾਲੇ ਥੋੜ੍ਹੇ ਪੱਠੇ ਰਹਿ ਗਏ। ਤੇ ਆਹ ਥੱਲੇ ਦੇਖ ਲਓ ਕਿੰਨੇ ਕੁਤਰਤੇ ਆਪਾਂ, ਸਾਰੇ ਪੱਠੇ ਆਪਾਂ ਕੁਤਰਤੇ ਆ। ਆਹ ਦੇਖ ਲਓ ਸਾਰੇ ਪੱਠੇ ਕੁਤਰਤੇ ਆਪਾਂ। ਹੁਣ ਆਪਾਂ ਕਰਦੇ ਹਾਂ ਇੰਜਣ ਬੰਦ। ਇੰਜਣ ਬੰਦ ਕਰ ਦਿੰਦੇ ਹਾਂ ਹੁਣ ਆਪਾਂ। ਆਹ ਦੇਖੋ ਉਹ ਪੱਠੇ ਕੁਤਰਤੇ ਆਪਾਂ ਤੇ ਹੁਣ ਆਪਾਂ ਕਰਤਾ ਇੰਜਣ ਬੰਦ। ਹੁਣ ਇੱਦੋਂ ਅੱਗੇ ਆਪਾਂ ਚੱਲਦੇ ਹਾਂ ਖੇਤ। ਹੁਣ ਆਪਾਂ ਚੱਲਦੇ ਹਾਂ ਖੇਤ, ਸ਼ਾਮ ਹੋਰ ਸ਼ਾਮ ਹੋ ਗਈ ਆ, ਪੱਠੇ ਕੁਤਰ ਕੇ ਆਪਾਂ ਖੇਤ ਚੱਲੀ ਜਾਣਾ। ਚੱਲਦੇ ਹਾਂ ਹੁਣ ਆਪਾਂ ਇੰਜਣ ਚਲਾਉਣਾ। ਆਹ ਦੇਖੋ ਇੱਥੇ ਆਪਾਂ ਇੰਜਣ ਨੂੰ ਸਾਰਾ ਖੋਲ੍ਹ ਲਿਆ, ਆਪਾਂ ਮਗਲੈਲ ਪਾਈ ਜਾਂਦੇ ਹਾਂ ਹੁਣ ਇੰਜਣ ਦੇ ਟਾਪੇ ਖੋਲ੍ਹ ਕੇ। ਉਹ ਦੇਖ ਲਓ ਮਗਲੈਲ ਪਾਈ ਜਾਂਦੇ ਹਾਂ ਤੇ ਉੱਧਰੋਂ ਜੈਨ ਡੋਰੀ ਪਾਈ ਜਾਂਦੇ ਮੇਰਾ ਤਾਇਆ ਤੇ ਮੇਰਾ ਵੱਡਾ ਭਰਾ। ਉਹ ਦੇਖੋ ਜੈਨ ਡੋਰੀ ਪਾਈ ਜਾਂਦੇ ਉਹ। ਜੈਨ ਡੋਰੀ ਖਰਾਬ ਹੋਈ ਪਈ ਸੀ ਇੰਜਣ ਦੀ, ਪਾਣੀ ਨਹੀਂ ਛੱਕਦਾ ਸੀ, ਇਸ ਕਰਕੇ ਜੈਨ ਡੋਰੀ ਪਾਈ ਜਾਂਦੇ ਆਪਾਂ।
ਤੇ ਹੁਣ ਆਪਾਂ ਇਹਦੇ ਟਾਪੇ ਵਾਲੇ ਨਟ ਕੱਸ ਦਿੰਨੇ ਆ। ਟਾਪੇ ਵਾਲੇ ਨਟ ਫੁੱਲ ਟਾਈਟ ਕਰਨੇ ਪੈਣਗੇ ਹੁਣ। ਹੱਥ ਦੇਖੋ ਪੂਰੇ ਗੰਦੇ ਹੋਏ ਪਏ ਨੇ। ਹੁਣ ਆਪਾਂ ਉਤਲਾ ਨਟ ਕੱਸਦੇ ਹਾਂ, ਥੱਲੇ ਵਾਲਾ ਤਾਂ ਕੱਸਤਾ ਆਪਾਂ। ਉਹ ਦੇਖ ਲਓ, ਉਤਲਾ ਨਟ ਕੱਸਦੇ ਹਾਂ ਹੁਣ ਆਪਾਂ, ਥੱਲੇ ਹੀ ਵਿਖਾਈ ਜਾਂਦਾ ਵਾ। ਉਤਲਾ ਨਟ ਕੱਸਦੇ ਹਾਂ ਹੁਣ ਆਪਾਂ। ਉਹ ਦੇਖੋ, ਹੱਥ ਦੇਖੋ ਮੇਰੇ ਗੰਦੇ ਹੋਏ ਪਏ ਨੇ ਬਹੁਤ। ਤੇ ਉਤਲਾ ਨਟ ਕੱਸਦੇ ਹਾਂ ਆਪਾਂ, ਫਿਰ ਉਸ ਤੋਂ ਬਾਅਦ 'ਚ ਆਪਾਂ ਮੇਰਾ ਛੋਟਾ ਭਰਾ ਕੱਸੂਗਾ ਇੱਧਰਲੇ ਦੋ ਨਟ। ਨਟ ਫੁੱਲ ਟਾਈਟ ਕਰਤੇ ਆਪਾਂ ਹੁਣ। ਤੇ ਹੁਣ ਮੇਰਾ ਛੋਟਾ ਭਰਾ ਕੱਸਦਾ ਨਟ। ਤੇ ਆ ਦੇਖੋ, ਆ ਦੂਜੀ ਨਟ ਉਹ ਕੱਸਣ ਲੱਗਿਆ ਪਿਆ। ਇਸ ਤਰ੍ਹਾਂ ਦਾ ਇੰਜਨ ਤੁਹਾਡੇ ਵੀ ਹੈਗਾ ਤਾਂ ਯੈਸ ਲਿਖ ਦਿਓ ਕਮੈਂਟਾਂ 'ਚ। ਸਾਰੇ ਨਟ ਕੱਸਤੇ ਆਪਾਂ, ਉਹ ਨਟ ਰਹਿ ਗਿਆ ਇਕੱਲਾ, ਆਹ ਕੱਸੀ ਜਾਂਦੇ ਹਾਂ ਆਪਾਂ। ਤੇ ਮੇਰਾ ਵੱਡਾ ਭਰਾ ਬੋਰ 'ਚ ਪਾਣੀ ਪਾਈ ਜਾਂਦਾ, ਪਾਣੀ 'ਚ ਮੋਟਰ ਚਲਾਉਣ ਵਾਸਤੇ। ਤੇ ਇੱਥੇ ਜੈਨ ਡੋਰੀ ਵਾਸਤੇ ਪਾਤੀ ਆ ਤੇ ਨਟ ਕੱਸੀ ਜਾਂਦੇ ਹੁਣ। ਜੈਨ ਡੋਰੀ ਪਾਤੀ ਆਪਾਂ, ਦੇਖ ਸਕਦੇ ਹੋ। ਤੇ ਇੱਧਰ ਵੀ ਨਟ ਵੀ ਕੱਸਤਾ ਮੇਰੇ ਛੋਟੇ ਭਰਾ ਨੇ, ਨਟ ਕੱਸਤੇ ਚਾਰੇ। ਤੇ ਇਹ ਵੱਡੇ ਭਰਾ ਨੇ ਪਾਣੀ ਵੀ ਪਾਤਾ ਬੋਰ 'ਚ, ਤੇ ਆਪਾਂ ਜੈਨ ਡੋਰੀ ਵੀ ਕੱਸਤੀ। ਆ ਦੇਖ ਸਕਦੇ ਹੋ, ਜੈਨ ਡੋਰੀ ਆਪਾਂ ਕੱਸਤੀ, ਪਾਣੀ ਵੀ ਪਾਤਾ ਬੋਰ 'ਚ। ਤੇ ਆ ਦੇਖੋ, ਹੁਣ ਪਾਣੀ ਲੱਗ ਚੁੱਕਿਆ ਗਾ ਪਨੀਰੀ ਨੂੰ। ਆ ਦੇਖੋ, ਆਪਣੀ ਪਨੀਰੀ ਬਹੁਤ ਵੱਡੀ ਹੋ ਗਈ ਆ, ਲਾਉਣ ਯੋਗ ਹੋਇਆ ਪਿਆ ਹੁਣ ਝੋਨਾ। ਪਾਣੀ ਲਾਤਾ ਆਪਾਂ। ਤੇ ਇੱਥੇ ਆਪਾਂ ਇੱਕ ਸਪਰੇਅ ਕੀਤੀ ਸੀ, ਆ ਦੇਖੋ ਇਹ ਡਿੱਗ ਪਈ ਸੀ ਡੱਬੀ। ਤੇ ਆਹ ਦੇਖੋ, ਸੁੰਡੀ ਵਾਲੀ ਸਪਰੇਅ ਕੀਤੀ ਸੀ ਆਪਾਂ। ਤੇ ਆਹ ਢੱਕਣ ਲਾ ਦਈਏ ਆਪਾਂ ਉੱਤੇ। ਹੁਣ ਇਹ ਤੋਂ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਵਿਖਾਉਂਦੇ ਹਾਂ। ਆਹ ਤੁਹਾਨੂੰ ਦੱਸਿਆ ਸੀ ਆਪਣੇ ਕੋਲ ਦੂਜਾ ਕੰਪਨੀ ਦੀ ਇੱਕ ਸਕੂਟਰੀ ਆ, ਤੇ ਉਹ ਆਪਣਾ ਬੋਰ ਬੰਦ ਕੀਤਾ ਪਿਆ ਹੁਣ। ਆਹ ਦੇਖੋ, ਆਹ ਜਾਮਣ ਆਪਣੀ ਤੇ ਉਹ ਅਮਰੂਦਾਂ ਦੇ ਬੂਟੇ, ਇੱਧਰ ਅਮਰੂਦਾਂ ਦੇ ਬੂਟੇ ਆ ਤੇ ਆਹ ਜਾਮਣ। ਸਾਰੇ ਆਪਣੇ ਅਮਰੂਦਾਂ ਦੇ ਬੂਟੇ। ਤੇ ਆਪਾਂ ਹੁਣ ਚੱਲਦੇ ਆ ਕੱਸੀ ਤੇ ਨਹਾਉਣ। ਚਲੋ, ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ, ਇੱਥੇ ਦੀ ਐਂਡ ਕਰਦੇ ਹਾਂ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।